ਕਿਉਂਕਿ ਕਰੋੜਾਂ ਲੋਕਾਂ ਦੀਆਂ ਦੁਆਵਾਂ ਨੇ, ਤਾਂ ਪਰਮਾਤਮਾ ਜ਼ਰੂਰ ਅਰਦਾਸਾਂ ਨੂੰ ਮੰਨੂਗਾ ਸਾਡੀਆਂ ਨੂੰ। ਉਹਨਾਂ ਨਾਲ ਸਾਡੀ ਰਿਸ਼ਤੇਦਾਰੀ ਵੀ ਹੈ। ਜੋ ਦੱਸਿਆ ਗਿਆ ਵੀ ਅੱਗੇ ਤੋਂ ਆਪਾਂ ਸੁਧਾਰ ਕਹਿ ਸਕਦੇ ਹਾਂ।
ਜੀ ਜੀ।
ਕ੍ਰਿਟੀਕਲ ਜ਼ਰੂਰ ਹੈ, ਪਰੰਤੂ ਪਰਮਾਤਮਾ ਕੋਈ ਚਮਤਕਾਰ ਹੀ ਕਹਿ ਲਓ ਵੀ ਉਹ ਪਲੱਸ ਪੁਆਇੰਟ ਹੀ ਕਹਿ ਸਕਦੇ ਹਾਂ। ਉਹ ਜੇ ਫਨਕਾਰ ਕਦੇ ਕੋਈ ਆਸਾਨੀ ਨਾਲ ਪੈਦਾ ਨਹੀਂ ਹੁੰਦੇ। ਮੈਂ ਤਾਂ ਇਹਨਾਂ ਨੂੰ ਇਹ ਧੰਨਵਾਦ ਹੀ ਕਰਦਾ ਕਿ ਇਹਨਾਂ ਨੇ ਅੱਛਾ ਗਾਇਆ, ਲੋਕ ਦਿਲਾਂ 'ਚ ਜਗ੍ਹਾ ਬਣਾਈ ਹੈ। ਤਾਂ ਇਹੋ ਜਿਹਾ ਕੋਈ ਮੇਰਾ ਖਿਆਲ ਜੀਵ ਨਹੀਂ ਹੋਊਗਾ ਜਿਹਦੇ ਮਨੋਂ ਇਹ ਗੱਲ ਨਹੀਂ ਨਿਕਲੀ ਵੀ ਇਹ ਬੱਚਾ ਬਹੁਤ ਗਲਤ ਹੋਇਆ, ਠੀਕ ਹੋਇਆ। ਮੇਰੀ ਬੇਟੀ ਇਹਨਾਂ ਦੇ ਪਰਿਵਾਰ 'ਚ ਵਿਆਹੀ ਹੈ, ਭਤੀਜੀ ਮੇਰੀ। ਹਾਂ, ਬੇਟੇ ਨਾਲ ਵੀ ਇਹਨਾਂ ਦਾ ਬੜਾ ਪਿਆਰ ਸੀਗਾ। ਜਿੰਨਾ ਚਿਰ ਉਹ ਰਹੇ ਨੇ, ਕਾਫੀ ਇੱਕ ਦੂਸਰੇ ਦੇ ਮਤਲਬ ਹੈਲਪਫੁਲ ਰਹੇ ਨੇ ਸਾਰੇ। ਤਾਂ ਮੈਂ ਤਾਂ ਜਦੋਂ ਦੀ ਇਹ ਖਬਰ ਸੁਣੀ ਹੈ ਨਾ, ਧਰਮ ਨਾਲ ਸੱਚ ਜਾਣੋ, ਫੋਨ ਵੇਖਣ ਨੂੰ ਦਿਲ ਨਹੀਂ ਕਰਦਾ ਵੀ ਪਤਾ ਨਹੀਂ ਕਿਹੋ ਜੀ ਖਬਰ ਕੋਈ ਗਲਤ ਨਾ ਆ ਜਾਵੇ। ਮੀਡੀਆ ਨੂੰ ਇੱਕ ਬੇਨਤੀ ਹੈ ਵੀ ਇਸ ਖਬਰ ਨੂੰ ਸਨਸਨੀ ਜੀ ਬਣਾ ਕੇ ਪੇਸ਼ ਨਾ ਕੀਤਾ ਜਾਵੇ, ਕਿਉਂਕਿ ਲੋਕ ਇੰਨੇ ਜ਼ਿਆਦਾ ਹਰਟ ਨੇ, ਫੋਨ ਦੇਖਣ ਤੋਂ ਡਰ ਲੱਗਦਾ ਹੈ। ਤੇ ਜਿੰਨੀ ਕੁ ਗੱਲ ਹੈਗੀ ਆ, ਆਪਾਂ ਸਾਰੇ ਪੋਜ਼ਿਟਿਵ ਹੀ ਸੋਚੀਏ। ਆਪਾਂ ਨਹੀਂ ਕਹਿਣਾ ਉਹ ਹਰ ਹਾਲ 'ਚ ਠੀਕ ਹੋਊਗਾ। ਨੌਜਵਾਨ ਬੱਚਾ ਰਿਕਵਰੀ ਕਰ ਜੂਗਾ, ਬੇਸ਼ੱਕ ਸੱਟਾਂ ਗੰਭੀਰ ਨੇ, ਪਰੰਤੂ ਉਮਰ ਨਿਆਣੀ ਹੈ ਤੇ ਮੈਡੀਕਲ ਸਾਇੰਸ ਤੇ ਸਾਨੂੰ ਭਰੋਸਾ ਹੋਣਾ ਚਾਹੀਦਾ। ਦੂਜਾ ਦੇਰ ਹੋ ਗਿਆ, ਮੈਂ ਡਾਇਰੈਕਟਲੀ ਨਹੀਂ ਮਿਲ ਪਾਇਆ, ਕਿਉਂਕਿ ਬੇਟੇ ਨਾਲ ਇਹਨਾਂ ਦੇ ਆਪਸ ਦੇ ਵਿੱਚ ਮਿਊਜ਼ਿਕ ਦੇ ਜ਼ਰੀਏ ਗੱਲਬਾਤ ਹੁੰਦੀ ਰਹਿੰਦੀ ਸੀ, ਪਰੰਤੂ ਮੇਰਾ ਸਿੱਧੇ ਤੌਰ ਤੇ ਬੱਚੇ ਨੂੰ ਮੈਂ ਅੱਜ ਤੱਕ ਸ਼ੋਆਂ ਤੇ ਤੁਹਾਡੇ ਸੋਸ਼ਲ ਮੀਡੀਆ ਦੇ ਜ਼ਰੀਏ ਵਧੀਆ ਨੇ, ਜਿੱਦਾਂ ਜੰਮੇ ਨਾਲ ਦੇ, ਖਾਸ ਕਰਕੇ ਮੈਂ ਤੁਹਾਨੂੰ ਕਹਾਂ ਵੀ ਇੰਨਾ ਸੋਹਣਾ ਉਹਨਾਂ ਨੇ ਮੈਟਰ ਗਾਇਆ ਤੇ ਲਿਖਿਆ ਹੈ, ਤਾਂ ਪਰਮਾਤਮਾ ਉਹਨਾਂ ਦੀ ਉਮਰ ਪੈਨਲਟੀ, ਕਿਉਂਕਿ ਇੰਨਾ ਸੋਹਣਾ ਸਰਦਾਰ, 6 ਫੁੱਟ ਲੰਬਾ ਉੱਚਾ ਗੱਭਰੂ, ਪਰਮਾਤਮਾ ਜ਼ਰੂਰ ਮਿਹਰ ਕਰੇ, ਕੋਈ ਚਮਤਕਾਰ ਕਰੇ।
ਟਰਬਨ।